ਦੀ ਗੰਢ ਖੁੱਲ ਗਈ। ਹੁਣ ਸਵਾਸਾਂ ਦੀ ਗੰਢ ਖੁੱਲੀ, ਉਹਨੂੰ ਕਹਿੰਦੇ ਦੱਸੋ ਜੀ ਨਾਲ ਕੀ ਲਿਆਏ ਹੋ ਤੇ ਨਾਲ ਇੱਥੇ ਕੀ ਲੈ ਕੇ ਜਾਣਾ? ਜਿਹੜਾ ਭਗਤੀ ਕਰਕੇ ਮੰਗਿਆ ਸੀ ਉਹ ਵੀ ਦ੍ਰਿਸ਼ਟਮਾਨ ਦੇ ਵਿੱਚ, ਫਿਕਰਾਂ ਵੀ ਦ੍ਰਿਸ਼ਟਮਾਨ ਦੇ ਵਿੱਚ, ਤੇ ਨਾਂਗੋ ਆਇਆ ਨਾਂਗੋ ਜਾਣਾ। ਉਹ ਨੰਗੇ ਆਇਆ ਤੇ ਨੰਗਾ ਚਲਿਆ ਗਿਆ। ਤੇ ਉਹਨੂੰ ਫਿਰ ਕਹਿੰਦੇ ਤੁਸੀਂ ਮਾਇਆ ਦੇ ਖੇਲ ਦੇ ਵਿੱਚ ਸੱਚ ਨੂੰ ਬੁੱਝ ਨਹੀਂ ਸਕੇ ਤੇ ਜੰਮਣ ਮਰਨ ਦੁੱਖ ਭਾਰੀ, ਉਹਨੂੰ ਨਿਕਲ ਨਹੀਂ ਦਿੰਦੇ ਉੱਥੋਂ। ਇਸ ਕਰਕੇ ਸਾਨੂੰ ਮਹਾਰਾਜ ਸਮਝਾਉਂਦੇ ਆ ਵੀ ਤੁਸੀਂ ਗੁਰਮੁਖੋ ਇਸ ਧਰਤੀ ਦੇ ਰਹਿਣ ਵਾਲੇ ਹੀ ਨਹੀਂ ਹੈਗੇ, ਤੁਸੀਂ ਸੂਖਮ ਹੋ। ਨਾ ਆਪਾਂ ਮਰਦ ਹੈ, ਨਾ ਆਪਾਂ ਇਸਤਰੀ ਹੈ। ਆਪਾਂ ਨੂੰ ਕਹਿੰਦੇ ਆ ਰੂਪ ਹੀ ਨਹੀਂ ਹੈਗਾ ਤੁਹਾਡਾ, ਤੁਸੀਂ ਤਾਂ ਸਾਰੇ ਸੂਖਮ ਹੋ, ਜੋਤ ਸਰੂਪੀ ਮਨ ਹੋ, ਨਾ ਮਰਦ ਹੋ ਨਾ ਇਸਤਰੀ ਹੋ, ਤੁਸੀਂ ਤਾਂ ਇੱਕ ਮਨ ਹੋ। ਮਨ ਇਸ ਸਰੀਰ ਵਿੱਚ ਦਿਨ ਦਿਨ ਸਮੇਂ ਖੇਡਣ ਆਉਂਦਾ ਤੇ ਰਾਤ ਨੂੰ ਇਹ ਸਰੀਰ ਚੋਂ ਬਾਹਰ ਨਿਕਲ ਜਾਂਦਾ। ਅਸੀਂ ਦੋ ਜਗ੍ਹਾ ਤੇ ਖੇਡਦੇ ਹਾਂ, ਸੁਬਾਹ ਇਸ ਧਰਤੀ ਤੇ ਤੇ ਸ਼ਾਮ ਨੂੰ ਅਸਮਾਨ ਦੇ ਵਿੱਚ। ਮਹਾਰਾਜ ਕੀ ਕਹਿੰਦੇ, ਦਿਵਸ ਰਾਤ ਦੋਏ ਦਾਈ ਦਾਇਆ ਖੇਲੈ ਸਗਲ। ਹੁਣ ਦਿਨ ਸਮੇਂ ਆਪਾਂ ਧਰਤੀ ਤੇ ਹੁੰਨੇ ਆ, ਹੁਣ ਸਰੀਰ ਵਿੱਚ ਬੈਠਾ ਮਨ ਇਸ ਸਰੀਰ ਦਾ ਇਸਤੇਮਾਲ ਕਰ ਰਿਹਾ, ਮੈਂ ਬੋਲ ਰਿਹਾ, ਤੁਸੀਂ ਸੁਣ ਰਹੇ ਹੋ, ਆਪਾਂ ਧਰਤੀ ਤੇ ਬੈਠੇ ਆ, ਕਰਮ ਕਰ ਰਹੇ ਆ, ਸੱਚਾ ਕਰਮ ਕਰ ਰਹੇ ਆ। ਦੋ ਪ੍ਰਕਾਰ ਦੇ ਕਰਮ ਨੇ, ਕਰਮੀ ਆਪੋ ਆਪਣੀ ਕੇ ਨੇੜਾ। ਆ ਜਿਹੜਾ ਕਰਮ ਕਰਦੇ ਪਏ ਆਪਾਂ, ਨਾਮ ਜਪ ਸੱਚ ਦੀ ਉਸਤਤ, ਇਹ ਕਰਮ ਨਾਲ ਆਪਾਂ ਰੱਬ ਦੇ ਨੇੜੇ ਹੋ ਜਾਂਗੇ। ਤੇ ਜਿਹੜੇ ਇੱਕ ਜੀਵ ਸੰਸਾਰ ਦੇ ਵਿੱਚ ਵਿਚਰਦੇ ਆ, ਨਾਮ ਸਿਮਰਨ ਨਹੀਂ ਕਰਦੇ, ਬਾਣੀ ਨਹੀਂ ਪੜ੍ਹਦੇ, ਉਹ ਕਰਮ ਕਰ ਕਰਕੇ ਕਰ ਕਰਕੇ ਦਿਨ ਦਿਨ ਮਾਲਕ ਤੋਂ ਦੂਰ ਹੋ ਰਹੇ ਆ। ਹੁਣ ਆ ਕਰਮ ਕਰ ਰਹੇ ਆ, ਧਰਤੀ ਤੇ ਬੈਠ ਕੇ ਕਰ ਰਹੇ ਆ। ਸ਼ਾਮ ਨੂੰ ਆਪਣੇ ਮਨ ਦਾ ਇੱਥੋਂ ਘਰਾੜਾ ਵੱਜਿਆ, ਜੋ ਆਪਾਂ ਅਸਲ ਹੈ, ਜੋ ਆਪਣਾ ਰੂਪ ਹੈ। ਆਪਣਾ ਕੀ ਰੂਪ ਹੈ? ਇਹ ਮਨ ਸਕਤੀ, ਇਹ ਮਨ ਸੀਓ, ਇਹ ਮਨ ਪੰਚ ਤੱਤ ਕੋ ਜੀਓ। ਪੰਜਾਂ ਤੱਤਾਂ ਦੀ ਜੋਤ ਹੈ ਆਪਾਂ। ਮਨ ਤੂੰ ਜੋਤ ਸਰੂਪ ਹੈ, ਆਪਣਾ ਮੂਲ ਪਛਾਣ। ਹੁਣ ਮਨ ਦਾ ਇਧਰੋਂ ਘੁਰਾੜਾ ਵੱਜਿਆ, ਆਹ ਦੇਹੀ ਇੱਥੇ ਰਹਿ ਗਈ, ਉਹ ਸੁੰਨ ਵਿੱਚ ਆ ਗਿਆ ਤੇ ਅਸਮਾਨ ਵਿੱਚ ਖੇਡਣ ਲੱਗ ਪਿਆ। ਜਿਹੜਾ ਖਾਲੀ ਖਲਾ, ਜਿੱਥੇ ਨੀਂਦ ਹੈ, ਜਿੱਥੇ ਜਾ ਕੇ ਆਪਾਂ ਸੁਪਨਾ ਦੇਖਦੇ ਆਂ, ਆਹ ਅੱਖਾਂ ਬੰਦ ਹੋ ਗਈਆਂ, ਉਧਰ ਚਾਨਣ ਹੋ ਗਿਆ, ਅਸਮਾਨ ਵਿੱਚ ਸੁਪਨਾ ਦੇਖਣ ਲੱਗੇ, ਖਾਲੀ ਖਲਾ 'ਚ ਦੇਖਣ ਲੱਗੇ, ਕਿਸੇ ਨੂੰ ਪਿਛਲਾ ਦਿਖਣ ਲੱਗਾ, ਕਿਸੇ ਨੂੰ ਅਗਲਾ, ਜਾਂ ਕਿਸੇ ਦਾ ਮਾਇਆ ਨਾਲ ਪ੍ਰੇਮ ਹੀ ਇੰਨਾ, ਇਧਰੋਂ ਸੰਸਾਰ ਤਾਂ ਮਾਲਕ ਨੇ ਛਡਾਤਾ, ਉਧਰ ਜਾ ਕੇ ਵੀ ਸੰਸਾਰ ਦੇਖ ਰਿਹਾ। ਤਾਂ ਆਪਾਂ ਧਰਤੀ ਤੇ ਵੀ ਖੇਡਦੇ ਆਂ, ਅਸਮਾਨ 'ਚ ਵੀ ਖੇਡਦੇ ਆਂ, ਪਰ ਜਿਹੜੇ ਅਸਮਾਨ 'ਚ ਖੇਡਦੇ ਆ ਉਹ ਆਪਾਂ ਨੂੰ ਪਤਾ ਹੀ ਨਹੀਂਗਾ ਵੀ ਆਪਾਂ ਵੀ ਅਸਮਾਨ 'ਚ ਜਾਂਦੇ ਹਾਂ। ਤਾਂ ਉਹ ਸਾਡਾ ਸੂਖਮ ਜਾਂਦਾ ਸੁੰਨ ਵਿੱਚ। ਹੁਣ ਮਹਾਰਾਜ ਕਹਿੰਦੇ ਆ ਵੀ ਤੇਰਾ ਰੂਪ ਕੀ ਹੈ? ਤੂੰ ਜੋਤ ਸਰੂਪ ਹੈ, ਦੇਹੀ ਵਿੱਚ ਆ ਗਿਆ, ਦੇਹੀ ਤੋਂ ਬਾਹਰ ਨਿਕਲ ਗਿਆ। ਦੋ ਕੰਮ ਕਰਦਾ ਤੂੰ, ਸੰਜੋਗ ਵਿਜੋਗ, ਧੁਰੋਂ ਹੀ ਹੁਆ ਸਾਹੇ ਕੇ ਫੁਰਮਾਇੜੇ ਜੀਓ ਦੇਹੀ ਵਿੱਚ ਆਏ ਪਿਆ। ਦੇਹੀ ਦੇ ਵਿੱਚ ਆ ਗਿਆ, ਸਾਰਾ ਦਿਨ ਸੁਬਹ ਆਇਆ ਦੇਹੀ ਦੇ ਵਿੱਚ 4 ਵਜੇ, ਰਾਤ ਨੂੰ 11 ਵਜੇ ਤੱਕ ਦਿਹਾੜੀ ਕੀਤੀ, ਲੱਖ ਰੁਪਈਆ ਕਮਾ ਲਿਆ। ਮਹਾਰਾਜ ਕਹਿੰਦੇ ਜਦੋਂ ਸ਼ਾਮ ਨੂੰ ਦੇਹੀ ਦੇ ਵਿੱਚੋਂ ਨਿਕਲੇਗਾ ਨਾਲ ਲਈ ਆਈ।
ਬਸ ਜਿਹੜਾ ਸਵੇਰ ਤੋਂ ਲੈ ਕੇ ਸ਼ਾਮ ਤੱਕ ਕਮਾਇਆ ਹੈ, ਕਿਉਂਕਿ ਰੋਜ਼ ਜਨਮ ਅਤੇ ਮਰਨ ਦੀ ਖੇਡ ਕਰਕੇ ਦਿਖਾ ਰਹੇ ਆ ਨਾ ਵੀ ਆਹ ਵਜੂਦ ਹੈ ਤੇਰਾ, ਦਿਨ ਦਿਨ ਸਮੇਂ ਸੰਸਾਰ ਦੀ ਖੇਡ ਖੇਡਣੀ ਹੈ, ਸ਼ਾਮ ਨੂੰ ਘਰ ਬੁਲਾ ਲੈਂਦੇ ਆ। ਤੇ ਜਦੋਂ ਇਸ ਦੇਹੀ ਨੂੰ ਛੱਡਦੇ ਆ, ਤੁਸੀਂ ਦੇਖੋ ਆਪ ਦਾ ਆਪਾ ਭੁੱਲ ਜਾਂਦੇ ਆ, ਪਰਿਵਾਰ ਭੁੱਲ ਜਾਂਦੇ ਆ, ਕੀ ਕਮਾਇਆ ਕੀ ਖਾਧਾ ਭੁੱਲ ਗਏ, ਬਸ ਇੰਨੀ ਖੇਡ ਆ। ਇਸੇ ਤਰ੍ਹਾਂ ਅਸੀਂ ਕਿੰਨੇ ਜਨਮ ਪਿੱਛੇ ਬਿਤਾ ਚੁੱਕੇ ਐ। ਹੁਣ ਸਾਨੂੰ ਪੁੱਛਦੇ ਆ, ਇਹ ਜੀ ਤੂੰ ਕੌਣ, ਕਹਾਂ ਤੇ ਆਇਓ, ਦੱਸ ਕਿਹੜੀਆਂ ਕਿਹੜੀਆਂ ਜੂਨਾਂ ਚੋਂ ਆਇਆ। ਭੁੱਲ ਗਏ, ਕਿਉਂਕਿ ਨਾਮ ਵਿੱਚ ਨਹੀਂ ਗਏ, ਸੱਚ ਵਿੱਚ ਨਹੀਂ ਗਏ, ਪਿਛੋਕੜ ਭੁੱਲ ਗਏ ਸਾਰਾ, ਇੱਥੋਂ ਵਾਲਾ ਯਾਦ ਹੈ। ਤਾਂ ਹੀ ਕਹਿੰਦੇ ਆ ਵੀ ਜੋ ਤੂੰ ਸਾਰੇ ਜਨਮ ਦਾ ਛੱਡ ਦੇ, ਸਵੇਰ ਤੋਂ ਲੈ ਕੇ ਸ਼ਾਮ ਤੱਕ ਜੋ ਕਮਾਇਆ ਨਾ, ਜਦੋਂ ਸ਼ਾਮ ਨੂੰ ਦੇਹੀ ਚੋਂ ਆਏਗਾ ਨਾਲ ਲੈ ਆਈ, ਨਹੀਂ ਲਿਆ ਸਕਦਾ। ਸੂਖਮ ਦੇ ਵਿੱਚ ਸੂਖਮ ਜਾਏਗਾ, ਦ੍ਰਿਸ਼ਟਮਾਨ ਧਨ ਸੂਖਮ ਵਿੱਚ ਕਿਵੇਂ ਜਾਏਗਾ? ਜਿਵੇਂ ਤੁਸੀਂ ਗੁਰੂ ਨਾਨਕ ਦੇਵ ਜੀ ਦੀ ਉਹ ਸਾਖੀ ਪੜ੍ਹਦੇ ਹੋ ਨਾ, ਜਿਹਦੇ ਵਿੱਚ ਉਹ ਕਹਿੰਦਾ ਵੀ ਮੈਨੂੰ ਧਨ ਦੇ ਦਿਓ, ਦੌਲਤ ਦੇ ਦਿਓ, ਤੇ ਮਹਾਰਾਜ ਕਹਿੰਦੇ ਵੀ ਜਦੋਂ ਤੁਸੀਂ ਆਓਗੇ ਆ ਸੂਈ ਇੱਕ ਦੇ ਦਿੰਦੇ ਆ ਵੀ ਉੱਥੇ ਲੈ ਆਇਓ ਤੇ ਅਸੀਂ ਉੱਥੋਂ ਤੁਹਾਡੇ ਤੋਂ ਲੈ ਲਾਂਗੇ। ਤਾਂ ਉਹਦੀ ਘਰ ਵਾਲੀ ਉਹਨਾਂ ਨੂੰ ਸਮਝਾਉਂਦੀ ਹੈ ਵੀ ਸੂਈ ਜਦੋਂ ਸੂਖਮ ਦੇਹੀ ਵਿੱਚੋਂ ਨਿਕਲ ਗਿਆ, ਸੂਈ ਛੱਡ ਇੱਕ ਮਿੱਟੀ ਦਾ ਕਿਣਕਾ ਨਹੀਂ ਜਾ ਸਕਦਾ। ਸਾਨੂੰ ਮਰਨ ਤੱਕ ਤਾਂ ਲੈ ਕੇ ਨਹੀਂ ਜਾਂਦੇ। ਕਹਿੰਦੇ ਸ਼ਾਮ ਨੂੰ ਰੋਜ਼ ਤੁਹਾਨੂੰ ਦੇਹੀ ਤੋਂ ਵਿਦੇਹ ਕੀਤਾ ਜਾਂਦਾ, ਦੇਹੀ ਦੇ ਸੰਜੋਗ ਤੋਂ ਵਿਜੋਗ ਕੀਤਾ ਜਾਂਦਾ, ਤੁਹਾਨੂੰ ਧਰਤੀ ਤੋਂ ਚੱਕ ਕੇ ਅਸਮਾਨ 'ਚ ਲਿਆਇਆ ਜਾਂਦਾ। ਤੇ ਜੇ ਉੱਥੋਂ ਸਵਾਸ ਬੰਦ ਕਰ ਲੈਣ, ਤੁਸੀਂ ਸੂਖਮ 'ਚ ਗਏ ਹੋ, ਸੁੰਨ 'ਚ ਗਏ ਹੋ, ਨੀਂਦ 'ਚ ਗਏ ਹੋ, ਅਸਮਾਨ 'ਚੋਂ ਇੱਧਰ ਆਉਣ ਹੀ ਨਾ ਦੇਣ, ਕਿਵੇਂ ਆ ਜਾਓਗੇ? ਬਸ ਆਹ ਤੇਰਾ ਵਜੂਦ। ਤਾਂ ਸਾਨੂੰ ਕੀ ਕਹਿੰਦੇ ਆ, ਇਹ ਸਿਰਫ ਇੱਕ ਪ੍ਰਾਹੁਣਚਾਰੀ ਦੇ ਰੂਪ ਵਿੱਚ ਖੇਡ ਖੇਡ ਰਹੇ ਹੋ। ਦਿਵਸ ਰਾਤ ਦੋਇ ਦਾਈ ਦਾਇਆ ਖੇਲੈ ਸਗਲ, ਇਹ ਇੱਕ ਖੇਡ ਹੈ। ਗੁਰਮੁਖਾ ਤੇਰਾ ਇੱਥੇ ਕੁਛ ਨਹੀਂ ਹੈਗਾ, ਤੂੰ ਆਪਦਾ ਅਸਲ ਰੂਪ ਤਾਂ ਦੇਖ, ਤੂੰ ਤਾਂ ਜੋਤ ਸਰੂਪੀ ਹੈ, ਨਾ ਤੂੰ ਮਰਦ ਨਾ ਤੂੰ ਇਸਤਰੀ, ਮਨ ਤਾਂ ਇੱਕ ਜੋਤ ਹੁੰਦਾ। ਆਪੋ ਆਪਦੇ ਕਰਮਾਂ ਦੇ ਮੁਤਾਬਕ ਕੋਈ ਮਰਦ ਦੇ ਕੱਪੜੇ 'ਚ ਆ ਕੇ ਖੇਡ ਰਿਹਾ, ਕੋਈ ਇਸਤਰੀ ਦੇ ਕੱਪੜੇ 'ਚ ਖੇਡ ਰਿਹਾ, ਕੋਈ ਬਾਲਪਨ 'ਚ ਖੇਡ ਰਿਹਾ, ਕੋਈ ਜਵਾਨੀ 'ਚ ਖੇਡ ਰਿਹਾ, ਕੋਈ ਬੁਢੇਪੇ 'ਚ ਖੇਡ ਰਿਹਾ, ਕੋਈ ਅੱਧਖੜ ਉਮਰ 'ਚ ਖੇਡ ਰਿਹਾ। ਤੇ ਕੋਈ ਪਤਾ ਨਹੀਂ ਕਿਸ ਦੀ ਸੀਟੀ ਵੱਜ ਜਾਏ, ਬਚਪਨ 'ਚੋਂ ਚੁੱਕ ਲੈਣ, ਜਵਾਨੀ 'ਚੋਂ ਚੁੱਕ ਲੈਣ, ਨਹੀਂ ਤਾਂ ਫਿਰ ਪੱਕੀ ਉਮਰੇ ਜਾ ਕੇ ਜਦੋਂ ਫਸਲ ਪੱਕ ਗਈ ਉਦੋਂ ਤਾਂ ਚੁੱਕਣਾ ਹੀ ਚੁੱਕਣਾ। ਤਾਂ ਸਾਨੂੰ ਸਮਝਾ ਦਿੱਤਾ। ਇਸ ਕਰਕੇ ਕਹਿੰਦੇ ਵੀ ਜਿਹੜੀ ਭਗਤੀ ਨਾਲ ਤੂੰ ਮੁਕਤ ਹੋਣਾ ਹੈ, ਜਿਹੜੇ ਨਾਮ ਜਪ ਨਾਲ ਤੂੰ ਮੁਕਤ ਹੋਣਾ ਹੈ, ਮੂਰਖਾ, ਉਹ ਵੀ ਤੂੰ ਮਾਇਆ ਦੇ ਧਨ ਵਿੱਚ ਲਾ ਦਿੱਤਾ। ਕਹਿੰਦੇ ਜੇ ਭਗਤੀ ਉਹ ਆਪਾਂ ਮਾਇਆ ਵਾਸਤੇ ਕਰਨ ਲੱਗ ਗਏ ਤੇ ਤੈਨੂੰ ਮਾਇਆ ਤੋਂ ਕੌਣ ਛਡਾਏਗਾ? ਇਸ ਕਰਕੇ ਕਹਿੰਦੇ ਆ, ਪ੍ਰਾਣੀ ਤੂੰ ਆਇਆ ਲਾਹਾ ਲੈਣ, ਲੱਗਾ ਕਿਤਕ ਫਕੜੇ, ਸਭ ਮੁੱਕਦੀ ਚੱਲੀ ਰਹਿਣ। ਆਹ ਤਾਂ ਖੇਲ ਦੇਖ, ਇੱਕ ਦਿਨ ਦਾ ਧਨ ਮੁੱਕ ਗਿਆ, ਦੂਜੇ ਦਾ ਮੁੱਕ ਗਿਆ, ਹੁਣ ਤੇਰਾ ਘਰਾੜਾ ਵੱਜਦਾ ਹੈ, ਤੈਨੂੰ ਦੇਹੀ ਚੋਂ ਕੱਢ ਲਿਆ ਜਾਂਦਾ ਹੈ, ਪਰ ਸਵਾਸਾਂ ਦਾ ਧਨ ਪਿਆ, ਦੁਬਾਰਾ ਦੇਹੀ 'ਚ ਭੇਜ ਦਿੰਦੇ ਨੇ, ਅਗਲੇ ਦਿਨ ਜਗਾ ਦਿੰਦੇ ਆ। ਇਸੇ ਤਰ੍ਹਾਂ ਇੱਕ ਦਿਨ ਪੱਕਾ ਘਰਾੜਾ ਵੱਜਣਾ ਹੈ, ਸਵਾਸਾਂ ਦਾ ਧੰਨ ਹੋ ਜਾਣਾ ਖਤਮ। ਹੁਣ ਤਾਂ ਸੁਬਾਹ ਨੂੰ ਪੁੱਠਾ ਮੋੜ ਦਿੰਦੇ, ਫਿਰ ਦੇਹੀ 'ਚ ਨਹੀਂ ਵੜਨ ਦਿੰਦਾ ਅਗਲਿਆਂ ਨੇ। ਇੰਤਜ਼ਾਮ ਕਰ ਲਾ। ਹੁਣ ਤਾਂ ਅਲਪ ਮੌਤ ਦੇ ਕੇ ਤੈਨੂੰ ਦਿਖਾ ਰਿਹਾ ਮੈਂ ਵੀ ਤੇਰਾ ਇੱਥੇ ਕੁਛ ਨਹੀਂ ਹੈ, ਇੱਕ ਖੇਲ ਹੈ, ਖੇਲ ਖੇਲ, ਔਰ ਇਸ ਖੇਲ ਦੀ ਜ਼ਿੰਮੇਵਾਰੀ ਮੇਰੀ ਹੈ। ਕਾਹੇ ਰੇ ਮਨ ਚਿਤਵੈ ਉਦਮ ਜਾਂ ਆਹਰ ਹਰ ਜੀਓ, ਇੱਥੇ ਦੀ ਜ਼ਿੰਮੇਵਾਰੀ ਮੇਰੀ ਹੈ। ਤੂੰ ਸਿਰਫ ਨਾਮ ਜਪਣਾ, ਅਵਰ ਕਾਜ ਤੇਰੇ ਕਿਤੇ ਨਾ ਕਾਮ, ਮਿਲ ਸਾਧ ਸੰਗਤ ਕੇਵਲ ਨਾਮ। ਤੂੰ ਨਾਮ ਜਪ, ਥਿਰ ਘਰ ਦੇ ਵਿੱਚ ਬੈਠ ਕੇ ਖੇਡ, ਮਨ ਨੂੰ ਥਿਰ ਕਰ ਲੈ। ਉਹ ਥਿਰ ਘਰ ਕਿੱਥੇ ਹੈ? ਜਿੱਥੇ ਅਨਹਦ ਬਾਣੀ ਚੱਲ ਰਹੀ ਹੈ। ਸੁਰਤੀ ਅਨਹਦ ਬਾਣੀ ਨਾਲ ਜੋੜ, ਗੁਰਮੰਤਰ ਨਾਲ ਜੋੜ, ਸਾਹਮਣੇ ਸੱਚ ਦੀ ਜੋਤ ਦੇਖ, ਇਸ ਤਰੀਕੇ ਖੇਡ। ਕੀ ਹੁਕਮ ਕਰਦੇ ਆ ਸਾਨੂੰ ਰੋਜ਼? ਅੰਤਰ ਗੁਰ ਅਰਾਧਨਾ, ਜੀਵਾ ਜਪ ਗੁਰ ਨਾਓ, ਨੇਤਰੀ ਸਤਿਗੁਰ ਪੇਖਣਾ, ਸ਼ਰਵਣੀ ਸੁਣਨਾ ਗੁਰ ਨਾਓ, ਸਤਿਗੁਰ ਸੇਤੀ ਰਤਿਆ ਦਰਗਹਿ ਪਾਈਐ ਠਾਉ। ਤੂੰ ਆਪ ਦਾ ਸੱਚ ਦੀ ਜੋਤ ਦੇ ਦਰਸ਼ਨ ਕਰਦਾ ਰਹਿ, ਨਾਲੇ ਆਕਾਰ ਨੂੰ ਦੇਖ, ਨਾਲੇ ਆ ਜਿੰਮੀ ਜਮਾਨ ਦੇ ਵਿੱਚ ਸਮਾਈ ਹੋਈ ਪਾਰ ਦ੍ਰਿਸ਼ਟ ਜੋਤ ਨੂੰ ਦੇਖ, ਅਨਹਦ ਨੂੰ ਸੁਣ, ਸਿਮਰਨ ਕਰ ਔਰ ਕਰਮ ਕਰਦਾ ਰਹਿ। ਕਿਸੇ ਵੀ ਵੇਲੇ ਮੈਂ ਤੈਨੂੰ ਆਵਾਜ਼ ਮਾਰ ਕੇ ਇਸ ਕਾਇਆ ਦੇ ਵਿੱਚੋਂ ਵਾਪਸ ਬੁਲਾ ਸਕਦਾ। ਹਮ ਆਦਮੀ ਹਾਂ ਇੱਕ ਦਮੀ ਮੋਹਲਤ ਮੋਹਤ ਨਾ ਜਾਣਾ, ਨਾਨਕ ਬਿਨਵੈ ਤਿਸੇ ਸਰੇਵੋ ਜਾ ਕੇ ਜੀ ਪ੍ਰਾਣਾ। ਅੰਧਲੇ ਵਿਚਾਰ ਦੇਖ ਜੀਵਨਾ ਕੇਤੇ ਦਿਨਾ, ਵਿਚਾਰ ਕੇ ਦੇਖ। ਤਾਂ ਜਦੋਂ ਅਸੀਂ ਬਾਣੀ ਨੂੰ ਗੁਰਮੁਖੋ ਇਸ ਤਰ੍ਹਾਂ ਨਹੀਂ ਨਾ ਵਿਚਾਰਦੇ, ਫਿਰ ਅਸੀਂ ਸਾਰੀ ਭਗਤੀ, ਪਾਠ, ਬਾਣੀ ਮਾਇਆ ਦੇ ਲਈ ਕਰਦੇ ਰਹਿੰਦੇ ਹਾਂ, ਇਸੇ ਲਈ ਕਰੀ ਜਾਂਦੇ ਹਾਂ। ਗੁਰੂ ਘਰਾਂ 'ਚ ਵੀ ਆਉਂਦੇ ਹਾਂ, ਸੰਗਤ ਵਿੱਚ ਵੀ ਆਉਂਦੇ ਹਾਂ, ਮਾਇਆ ਦੇ ਫਲ ਲਈ ਆਉਂਦੇ ਹਾਂ, ਉਹ ਮਿਲੀ ਵੀ ਜਾਣਾ। ਪਰ ਮਹਾਰਾਜ ਸੱਚੇ ਪਾਤਸ਼ਾਹ ਜੀ ਕਹਿੰਦੇ ਆ ਇਹ ਮਿੱਠੀ ਇੰਨੀ ਹੈ, ਤੁਹਾਨੂੰ ਪਤਾ ਨਹੀਂ ਹੈਗਾ, ਤੁਸੀਂ ਇੱਕ ਮੱਖੀ ਦੀ ਨਿਆਈ ਹੋ। ਜਿਵੇਂ ਮੱਖੀਆਂ ਜਿੱਥੇ ਗੁੜ ਬਣਦਾ, ਚਾਸ਼ਣੀ ਬਣਦੀਆਂ, ਆਉਂਦੀਆਂ ਤਾਂ ਮਿਠਾਸ ਖਾਣਾ, ਪਰ ਕਹਿੰਦੇ ਮੱਖੀ ਮਿੱਠੇ ਮਰਨਾ। ਉਹ ਚਾਸ਼ਣੀ ਚੀੜੀ ਇੰਨੀ ਹੁੰਦੀ ਆ ਵੀ ਮੱਖੀ ਨਿਕਲ ਨਹੀਂ ਸਕਦੀ। ਅਸੀਂ ਮਾਇਆ ਦੇ ਪਦਾਰਥ ਮੰਗ ਤਾਂ ਰਹੇ ਹਾਂ, ਭਗਤੀ ਨੂੰ ਤਾਂ ਭੁੱਲ ਤਾਂ ਗਏ ਹਾਂ, ਪਰ ਇਹੀ ਮਾਤ ਪਿਤਾ ਬਨਤਾ ਸੁਤ ਬੰਧਪ ਇਸ਼ਟ ਮੀਤਰ ਭਾਈ, ਪੂਰਬ ਜਨਮ ਕੇ ਮਿਲੇ ਸੰਜੋਗੀ, ਅੰਤੈ ਕੋ ਨਾ ਸਾਈ। ਸਾਈ ਨਹੀਂ ਹੋਣਾ ਇਹਨਾਂ ਨੂੰ। ਤੇ ਉਹ ਨਾਮ ਲੈ ਲਾ, ਉਹ ਨਾਮ ਲੋਕ ਪਰਲੋਕ ਦੇ ਵਿੱਚ ਵੱਜ ਰਿਹਾ, ਉਹਨੇ ਤੈਨੂੰ ਮੁਕਤ ਕਰਾਉਣਾ ਹੈ। ਜਹ ਮਾਤ ਪਿਤਾ ਸੁਤ ਮੀਤ ਨਾ ਭਾਈ, ਮਨ ਊਹਾ ਨਾਮ ਤੇਰੇ ਸੰਗ ਸਹਾਈ। ਉਹ ਨਾਮ ਕੀ ਹੈ? ਜੈ ਜੈ ਸ਼ਬਦ ਅਨਾਹਦ ਬਾਜੇ, ਸੁਨ ਸੁਨ ਅਨੰਦ ਕਰੇ ਪ੍ਰਭ ਗਾਜੇ, ਪ੍ਰਗਟੇ ਗੋਪਾਲ ਮਹਾਂਤ ਕੇ ਮਾਥੇ। ਉਹ ਜਿਹੜਾ ਅਨਹਦ ਸ਼ਬਦ ਵੱਜ ਰਿਹਾ ਦਿਨ ਰਾਤ, ਉਸ ਅਨਹਦ ਸ਼ਬਦ ਤੱਕ ਕਮਾਈ ਕਰਕੇ ਆਪਦੀ ਸੁਰਤੀ ਨੂੰ ਲੈ ਜਾ, ਫਿਰ ਤੂੰ ਇੱਥੋਂ ਮੁਕਤ ਹੋ ਸਕਦਾ ਹੈ। ਅਵਰ ਕਾਜ ਤੇਰੇ ਕਿਤੇ ਨਾ ਕਾਮ, ਮਿਲ ਸਾਧ ਸੰਗਤ ਭਜ ਕੇਵਲ ਨਾਮ।
ਇਹ ਮਹਾਰਾਜ ਸੱਚੇ ਪਾਤਸ਼ਾਹ ਜੀ ਦਾ ਆਪਣਾ ਫਰਮਾਨ ਹੈ। ਗੁਰਮੁਖੋ, ਆਪਾਂ ਸਿਮਰਨ ਤੋਂ ਬਿਨਾਂ ਇੱਥੋਂ ਤਰ ਨਹੀਂ ਸਕਦੇ। ਆਪ ਵੀ ਜਪੀਏ, ਆਪ ਦੇ ਪਰਿਵਾਰ ਨੂੰ ਵੀ ਜਪਾਈਏ, ਤਾਂ ਹੀ ਅਸੀਂ ਇੱਥੋਂ ਮੁਕਤ ਹੋ ਸਕਦੇ ਹਾਂ। ਨਹੀਂ ਤਾਂ ਮਾਇਆ ਤਾਂ ਸਾਡੇ ਖਿਆਲਾਂ ਦੇ ਉੱਪਰ, ਸਾਡੇ ਵਿਚਾਰਾਂ ਦੇ ਉੱਪਰ ਜਾਲ ਪਾ ਦਿੰਦੀ ਹੈ, ਸਾਨੂੰ ਭੇਤ ਹੀ ਨਹੀਂ ਆਉਂਦਾ। ਮਾਇਆ ਮਮਤਾ ਪਵੈ ਖਿਆਲੀ, ਜਮਪੁਰ ਫਾਸੇਗਾ ਜਮ ਜਾਲੀ, ਹੇਤ ਕੇ ਬੰਧਨ ਤੋੜ ਨਾ ਸਕੈ ਤਾਂ ਜਮ ਕਰੈ ਖੁਆਰੀ ਜੀਓ। ਮੋਹ ਦੇ ਬੰਨਣ ਪੈ ਜਾਂਦੇ ਆ ਤੇ ਜੀਵ ਕਹਿੰਦੇ ਆ ਵੀ ਨਾਮ ਜਪਣ ਦੀ ਤਾਂ ਕੋਈ ਲੋੜ ਹੀ ਨਹੀਂ, ਬਾ ਗਿਆਨ ਦੇ ਵਿੱਚ ਰਹੀ ਜਾਓ। ਜਿੰਨੀ ਦੇਰ ਤੱਕ ਅਸੀਂ ਨਾਮ ਨਹੀਂ ਜਪਦੇ, ਸਾਡਾ ਬੰਨਣ ਹੀ ਨਹੀਂ ਟੁੱਟਦਾ। ਮਨ ਜਿਹੜਾ ਹੈਗਾ ਬ੍ਰਹਮ ਗਿਆਨ ਵਿੱਚ ਆਉਂਦਾ ਹੀ ਨਹੀਂਗਾ, ਕਿਉਂਕਿ ਇੱਕ ਧਰਮ ਹੀ ਐਸਾ ਵਿਸ਼ਾ ਹੈ ਜਿਸ ਦੇ ਵਿੱਚ ਜਿੰਨਾ ਕੁ ਸਾਨੂੰ ਲੱਗਦਾ ਓਨਾ ਕੁ ਅਸੀਂ ਚੱਕ ਲੈਂਦੇ ਹਾਂ, ਬਾਕੀ ਕਹਿੰਦੇ ਆ ਵੀ ਹਾਂ ਬਈ ਠੀਕ ਆ, ਠੀਕ ਆ ਨਾ ਜੀ। ਧਰਮ ਦੀ ਕਸਵੱਟੀ ਨਹੀਂ ਅਸੀਂ ਲਾਉਂਦੇ ਆਪ ਦੇ ਉੱਪਰ। ਹਾਂਜੀ, ਜਿਹੜਾ ਨਾਮ ਨਹੀਂ ਜਪਦਾ ਨਾ ਜੀ, ਗੁਰੂ ਸਾਹਿਬ ਨੇ ਕਿਹਾ ਜਿਨ ਪ੍ਰੇਮ ਕੀਓ ਤਿਨ ਹੀ ਪ੍ਰਭ ਪਾਇਓ, ਮੈਂ ਤਾਂ ਪ੍ਰੇਮ 'ਚ ਹੀ ਰਹਿਣਾ। ਨਾ ਜੀ, ਗੁਰੂ ਸਾਹਿਬ ਨੇ ਕਿਹਾ ਹਾਥ ਪਾਉ ਕਰ ਕਾਮ ਸਭ ਚੀਤ ਨਿਰੰਜਨ ਨਾਲ, ਮੇਰਾ ਤਾਂ ਜੁੜਿਆ ਹੋਇਆ। ਜਿੰਨਾ ਕੁ ਦਿਲ ਕਰਿਆ ਉਹ ਪੰਕਤੀ ਚੱਕ ਕੇ ਵੀ ਮੇਰਾ ਤਾਂ ਪ੍ਰੇਮ ਵੀ ਏ, ਮੈਂ ਤਾਂ ਜੁੜਿਆ ਹੋਇਆ, ਮੇਰੇ ਤਾਂ ਮਨ ਮਨ 'ਚ ਸਾਰਾ ਕੁਛ ਹੀ ਚੱਲਦਾ ਰਹਿੰਦਾ, ਤੂੰ ਬੋਲ ਕੋ ਹੋਰ ਗੱਲ ਕਰ। ਇੱਕ ਅਸੀਂ ਦੇਖੋ ਜਿੱਥੇ ਵੀ ਬੈਠਾਂਗੇ ਸੰਸਾਰ ਦੀਆਂ ਗੱਲਾਂ ਕਰਾਂਗੇ, ਵਪਾਰ ਦੀਆਂ ਕਰਾਂਗੇ, ਪਰ ਨਾ ਨਾਮ ਦੀ, ਨਾ ਬਾਣੀ ਦੀ, ਨਾ ਸੱਚ ਦੀ ਪੁੱਛਦੇ ਨਹੀਂ ਹੈਗੇ। ਗੁਰਮੁਖੋ ਸਿਮਰਨ ਕਿੰਨਾ ਕਰਦੇ ਹੋ, ਗੁਰਮੁਖੋ ਅਵਸਥਾ ਅਭਿਆਸ ਕਿੱਥੋਂ ਤੱਕ ਪਹੁੰਚ ਗਿਆ, ਕੀ ਆਨੰਦ ਮਾਣ ਰਹੇ ਹੋ? ਉਹ ਸੱਚੀ ਗੱਲ ਨਹੀਂ ਕਰਦੇ, ਕਿਉਂਕਿ ਰੋਜ਼ ਸ਼ਾਮ ਨੂੰ ਵੀ ਘਰ ਜਾਂਦੇ ਆ, ਪਤਾ ਨਹੀਂ ਪਿਤਾ ਨੇ ਸੀਟੀ ਮਾਰ ਕੇ ਕਦੋਂ ਬੁਲਾ ਲੈਣਾ ਵੀ ਕਿੰਨਾ ਕੁ ਨਾਮ ਧਨ ਖੱਟ ਲਿਆ, ਇਹ ਗੱਲ ਨਹੀਂ ਕਰਦੇ। ਇਸ ਕਰਕੇ ਮਹਾਰਾਜ ਸੱਚੇ ਪਾਤਸ਼ਾਹ ਜੀ ਕਹਿੰਦੇ ਐ ਨਾਮ ਉਹ ਨਾਦ ਦੀ ਆਵਾਜ਼ ਦੇ ਨਾਲ ਜੁੜ ਜਾਓ। ਇਸ ਸੰਸਾਰ ਦੇ ਵਿੱਚ ਪਰਲੋ ਆਉਂਦੀ ਹੈ, ਸਭ ਕੁਝ ਨਾਸ ਹੋ ਜਾਂਦਾ ਹੈ, ਧਰਤੀ, ਅਸਮਾਨ, ਸੂਖਮ ਜੂਨਾਂ, ਇੱਥੋਂ ਤੱਕ ਜਿਹੜੇ ਦੇਵਲੋਕ ਦੀ ਸੂਖਮ ਜੂਨ ਹੈ, ਦੇਵਲੋਕ ਜਿਹੜਾ ਬਣਿਆ ਹੋਇਆ ਹੈ, ਭੂਤਲੋਕ ਜਿਹੜਾ ਬਣਿਆ ਹੋਇਆ ਹੈ, ਇੰਦਰਪੁਰੀ, ਬ੍ਰਹਮਪੁਰੀ, ਸ਼ਿਵਪੁਰੀ, ਇਹ ਵੀ ਉਸ ਅਗਨ ਦੇ ਵਿੱਚ ਸੜ ਜਾਂਦੀਆਂ। ਪਰ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਨਾਮ ਰਹਿਓ, ਸਾਧੂ ਰਹਿਓ, ਰਹਿਓ ਗੁਰੂ ਗੋਬਿੰਦ। ਸਾਧੂ ਕੌਣ ਹੈ? ਸਾਧੂ ਉਹ ਸੂਖਮ ਜੋਤ ਹੈ ਜਿਹੜੀ ਨਾਦ ਦੀ ਆਵਾਜ਼ ਨੂੰ ਸੁਣਦੀ ਸੁਣਦੀ ਉਹ ਨਾਦ ਵਿੱਚ ਸਮਾ ਗਿਆ। ਨਾਦ ਦੀ ਆਵਾਜ਼ ਵੀ ਵੱਜਦੀ ਰਹਿੰਦੀ ਹੈ। ਸਾਧੂਆਂ ਦੀ ਮੂਰਤ ਸੱਚਖੰਡ ਵਿੱਚ ਹਮੇਸ਼ਾ ਵਿਰਾਜਮਾਨ ਰਹਿੰਦੀ ਹੈ ਤੇ ਚਾਹੇ ਮਾਲਕ ਵਿਰਾਜਮਾਨ ਰਹਿੰਦਾ, ਬਾਕੀ ਸਭ ਸਮਾਂ ਪੈਣ ਤੇ ਬਿਨਸ ਜਾਂਦਾ। ਇਸ ਕਰਕੇ ਕਹਿੰਦੇ ਆ ਉਹਨਾਂ ਯੋਧਿਆਂ ਮਹਾਬਲੀਆਂ ਸੂਰਮਿਆਂ ਦੇ ਨਾਲ ਯਾਰੀ ਪਾ ਲਓ, ਉਹਨਾਂ ਨਾਲ ਬੈਠ ਕੇ ਨਾਮ ਜਪੋ, ਉਹ ਆਪ ਜਿੱਥੇ ਬੈਠੇ ਆ ਉੱਥੇ ਤੁਹਾਨੂੰ ਲੈ ਜਾਣਗੇ। ਤਿੱਥੈ ਜੋਧ ਮਹਾਬਲ ਸੂਰ, ਤਿਨ ਮੈਂ ਰਾਮ ਰਹਿਆ ਭਰਪੂਰ, ਤਿੱਥੈ ਸੀਤੋ ਸੀਤਾ ਮਹਿਮਾ ਮਾਹੇ, ਤਾਕੇ ਰੂਪ ਨਾ ਕਥਨੇ ਜਾਏ, ਨਾ ਉਹ ਮਰੈ ਨਾ ਠਾਗੇ ਜਾਏ, ਜਿਨ ਕੇ ਰਾਮ ਵਸੈ।
ਉਹ ਤਾਂ ਐਸੇ ਸੂਰਮੇ ਹੁੰਦੇ ਨੇ ਜਿਹੜੀ ਛਲਕਾ ਨਾਗਣ ਨੇ ਕੋਈ ਇੰਦਰ, ਕੋਈ ਬ੍ਰਹਮਾ, ਕੋਈ ਸ਼ਿਵ, ਵੱਡੇ ਵੱਡੇ ਜੋਗੀ ਮੁਨੀ ਜਤੀ ਤਪੀਸਰ, ਖੰਡ ਬ੍ਰਹਮੰਡਾਂ ਨੂੰ ਨਹੀਂ ਛੱਡਿਆ। ਕਹਿੰਦੇ ਮਹਾਰਾਜ ਕਹਿੰਦੇ ਨਾਕੋ ਕਾਟੀ ਕਾਨੋ ਕਾਟੀ ਕਾਟ ਕੂਟ ਕੇ ਡਾਰੀ, ਕਹੋ ਕਬੀਰ ਸੰਤਨ ਕੀ ਬੈਰਣ ਤੀਨ ਲੋਕ ਕੀ ਪਿਆਰੀ। ਉਹਨਾਂ ਤਾਂ ਉਸ ਮਾਇਆ ਨੂੰ ਖਾ ਲਿਆ ਜਿਹੜੀ ਮਾਇਆ ਨੇ ਜਿਨ ਬੋਹੇ ਬ੍ਰਹਮੰਡ ਖੰਡ ਤਾਹੂ ਮੈਂ ਪਾਓ, ਰਾਖ ਲਿਓ ਏ ਬਿਖਈ ਜੀਓ ਦੇਹੋ ਆਪਣਾ ਨਾਉ। ਜਿੰਨੇ ਖੰਡ ਬ੍ਰਹਮੰਡ ਨਹੀਂ ਛੱਡੇ ਉਹ ਮਾਇਆ ਨੂੰ, ਛਲਕਾ ਨਾਗਣ ਨੂੰ ਕਬੀਰ ਸਾਹਿਬ ਕਹਿੰਦੇ ਵੱਢ ਵੁੱਢ ਕੇ ਸਾਰੀ ਥੱਲੇ ਸਿੱਟ ਦਿੱਤੀ। ਕੀ ਕਹਿੰਦੇ? ਕਾਨੋਂ ਕਾਟੀ ਨਾਕੋਂ ਕਾਟੀ। ਕਾਨੋਂ ਕਾਟੀ ਕੀ ਹੁੰਦੀ ਆ? ਜੀਵਾਂ ਦੇ ਵਿੱਚ ਸਭ ਤੋਂ ਵੱਡਾ ਔਗਣ ਹੁੰਦਾ ਲੋਕ ਲੱਜਾ, ਕੰਨਾਂ ਦਾ, ਵੀ ਲੋਕ ਕੀ ਕਹਿਣਗੇ, ਮੈਂ ਨਾਮ ਜਪੂੰਗਾ ਪਰਿਵਾਰ ਕੀ ਕਹੂਗਾ, ਕੋਈ ਕੀ ਕਹੂਗਾ। ਅਸੀਂ ਲੋਕਾਚਾਰੀ ਦੇ ਵਿੱਚ ਹੀ ਔਗਣ ਕਰਦੇ ਹਾਂ। ਹੁਣ ਮਹਿੰਗੇ ਵਿਆਹ ਕਰਦੇ ਹਾਂ, ਸ਼ਰਾਬਾਂ ਚਲਾਉਂਦੇ ਹਾਂ, ਵਿਆਹਾਂ ਦੇ ਵਿੱਚ ਨਚਾਰ ਨਚਾਉਂਦੇ ਹਾਂ, ਪਤਾ ਵੀ ਹੁੰਦਾ ਵੀ ਇਹ ਨਹੀਂ ਕਰਨਾ, ਲੋਕ ਕੀ ਕਹਿਣਗੇ, ਲੋਕਾਚਾਰੀ ਹੈ। ਜੇ ਅਸੀਂ ਕਹਿ ਦਈਏ ਵੀ ਵੱਡਾ ਖਰਚਾ ਕਰਨਾ, ਆਹ ਤੁਸੀਂ ਸੂਟ ਨਾ ਪਾਓ, ਆਹ ਤੁਸੀਂ ਗੱਡੀ ਨਾ ਖਰੀਦੋ, ਲੋਕ ਕੀ ਕਹਿਣਗੇ। ਮਹਾਰਾਜ ਕਹਿੰਦੇ ਸਭ ਤੋਂ ਪਹਿਲਾਂ ਤਾਂ ਕੰਨਾਂ ਤੋਂ ਵੱਢੀ, ਕੋਈ ਕੀ ਕਹਿੰਦਾ ਕੀ ਨਹੀਂ ਕਹਿੰਦਾ, ਵਾਹਿਗੁਰੂ ਵਾਹਿਗੁਰੂ। ਫਿਰ ਕਹਿੰਦੇ ਨਾਕੋਂ ਕਾਟੀ। ਫਿਰ ਸੰਸਾਰ ਦੇ ਵਿੱਚ ਦੂਜਾ ਬੜਾ ਵੱਡਾ ਔਗਣ ਹੈ ਵੀ ਨੱਕ ਦਾ ਸਵਾਲ ਹੁੰਦਾ, ਆਪਦੀ ਹਉਮੈ ਇੰਨੀ ਹੁੰਦੀ ਹੈ ਵੀ ਮੈਨੂੰ ਇੰਨਾ ਗਿਆਨ ਹੈ, ਮੈਨੂੰ ਸਾਰਾ ਕੁਝ ਪਤਾ ਹੈ, ਮੈਨੂੰ ਕੋਈ ਜਪਣ ਦੀ, ਮੈਨੂੰ ਕੋਈ ਧਿਆਉਣ ਦੀ ਲੋੜ ਨਹੀਂ, ਮੈਂ ਸੰਪੂਰਨ ਹੈ, ਜਾਂ ਮੈਂ ਵੱਡਾ ਜੀ ਮਿਨਿਸਟਰ ਹੈ, ਮੈਂ ਵੱਡਾ ਅਹੁਦੇਦਾਰ ਹੈ, ਮੈਂ ਵੱਡਾ ਜ਼ਿਮੀਂਦਾਰ ਹੈ, ਮੈਂ ਕਰੂੰਗਾ, ਲੋਕ ਮੈਨੂੰ ਕੀ ਕਹਿਣਗੇ। ਮਹਾਰਾਜ ਕਹਿੰਦੇ ਦੋਨੋਂ ਔਗਣ ਅਸੀਂ ਸਭ ਤੋਂ ਪਹਿਲਾਂ ਕੱਟੇ ਆ, ਕਾਨੋਂ ਕਾਟੀ ਨਾਕੋ ਕਾਟੀ ਕਾਟ ਕੂਟ ਕੇ ਡਾਰੀ, ਸਾਰੀ ਪਰਵਾਹ ਛੱਡ ਦਿੱਤੀ। ਲੋਕ ਪਤਿਆਰੇ ਕਛੂ ਨਾ ਹੋਈ ਨਾ ਹੀ RAM ਇਆਣਾ। ਸਾਰਾ ਲੋਕਾਂ ਦੀ ਪਰਵਾਹ ਛੱਡ ਕੇ ਇੱਕੋ RAM RAM ਜਪਿਆ। ਜਾਤ ਦੇ ਜੁਲਾਹੇ ਸੀ, ਮੁਸਲਮਾਨੀ ਪਰਿਵਾਰ ਦੇ ਵਿੱਚ ਪੈਦਾ ਹੋਏ, ਪਰ ਫਿਰ ਵੀ RAM RAM ਜਪਿਆ, RAM RAM ਜਪਿਆ। ਉਹ ਰਮੇ ਹੋਏ RAM ਨੂੰ ਜਪਿਆ, ਕਿਸੇ ਦੇਵਤੇ ਨੂੰ ਨਹੀਂ। ਜਿਹੜਾ RAM ਰਮਿਆ ਹੋਇਆ, ਜਿਹੜਾ ਹਰੀ ਹਰੇਕ ਜਗ੍ਹਾ ਤੇ ਹੈ, ਉਸ RAM ਨੂੰ ਜਪਿਆ। ਤੇ ਮਹਾਰਾਜ ਸੱਚੇ ਪਾਤਸ਼ਾਹ ਨੇ ਦੇਖੋ ਕਬੀਰ ਸਾਹਿਬ ਨੇ ਕਿੰਨਾ ਪ੍ਰਚਾਰ ਕੀਤਾ, ਕਿੰਨਾ ਉਹ ਸੱਚ ਨਿਰੰਕਾਰ ਦੇ ਨਾਲ ਜੋੜਿਆ। ਪਰ ਕਹਿੰਦੇ ਸਾਡੇ ਦੇਖੋ ਇਹੀ ਹੁੰਦਾ, ਮੈਨੂੰ ਅਭਿਆਸ ਨਹੀਂ ਕਰਨ ਦਿੰਦਾ, ਮੇਰਾ ਪਰਿਵਾਰ ਕਹਿੰਦਾ ਇਹ ਕੀ ਕਰਨ ਲੱਗ ਗਿਆ, ਮੈਂ ਜੀ ਕਮਰੇ 'ਚ ਬਹਿ ਕੇ ਨਹੀਂ ਕਰ ਸਕਦਾ, ਮੈਂ ਉੱਥੇ ਨਹੀਂ। ਇਹੀ ਲੋਕ ਲੱਜਾ ਹੀ ਹੈ। ਇਹ ਨੱਕ ਦਾ ਸਵਾਲ ਹੈ ਵੀ ਜੇ ਮੈਂ ਜਪਣ ਲੱਗ ਗਿਆ ਦੂਸਰੇ ਕਹਿਣਗੇ ਵੀ ਤੂੰ ਇਹ ਕੀ ਕਰੀ ਜਾਂਦਾ, ਵਾਹਿਗੁਰੂ ਵਾਹਿਗੁਰੂ ਵਾਹਿਗੁਰੂ, ਇਹ ਤੂੰ ਕਿੱਥੋਂ ਸਿੱਖਿਆ ਆ? ਤਾਂ ਇਹ ਜਿਹੜੀ ਮਨ ਦੀ ਸੂਖਮ ਜੀ ਹਉਮੈ ਹੁੰਦੀ ਹੈ, ਲੋਕ ਲੱਜਾ ਹੁੰਦੀ ਹੈ, ਨਾ ਇਹ ਨਾਮ ਜਪਣ ਦੇਵੇ, ਨਾ ਇਹ ਸੰਗਤ ਵਿੱਚ ਜਾਣ ਦੇਵੇ। ਕਬੀਰ ਸਾਹਿਬ ਕਹਿੰਦੇ ਬਸ ਜੇ ਦੋ ਔਗਣ ਕੱਟਤੇ ਨਾ, ਸਿੱਧਾ ਮਨ ਥਿਰ ਹੋ ਜਾਊਗਾ। ਥਿਰ ਘਰ ਬੈਸੋ ਹਰ ਜਨ ਪਿਆਰੇ, ਸਤਿਗੁਰ ਤੁਮਰੇ।
ਫਿਰ ਕੱਲਾ ਕੱਲਾ ਸਿੱਖ ਗੱਜੂਗਾ, ਕੱਲਾ ਕੱਲਾ ਸਿੱਖ ਗੱਜੂਗਾ। ਕਿਉਂਕਿ ਮਹਾਰਾਜ ਸੱਚੇ ਪਾਤਸ਼ਾਹ ਜੀ ਕਹਿੰਦੇ ਆ, ਇੱਕ ਖਾਲਸੇ ਦੀ ਬਰਕਤ ਤਿੰਨ ਕੀ ਬਰਕਤ ਖਾਏ ਅਸੰਖ ਕਰੋੜੇ। ਕੱਲਾ ਕੱਲਾ ਜਦੋਂ ਗੁਰਮੁਖ ਗੱਜਣ ਲੱਗ ਗਿਆ, ਸਾਰੀ ਧਰਤੀ ਤੇ ਸੁੱਖ ਦਾ ਰਾਜ ਆਏਗਾ। ਹੁਣ ਇਹ ਮਾਇਆ ਨੇ ਸਾਡੇ ਉੱਪਰ ਜਾਲ ਹੀ ਐਸਾ ਪਾ ਦਿੱਤਾ ਕਿ ਨਾ ਸਾਨੂੰ ਨਾਮ ਜਪਣ ਦੇਵੇ, ਨਾ ਗੁਰੂ ਉਸਤਤ ਕਰਨ ਦੇਵੇ। ਨਿੰਦਿਆ ਚੁਗਲੀ ਜਿੰਨੀ ਮਰਜ਼ੀ ਕਰ ਲਓ, ਸੰਸਾਰ ਦੀਆਂ ਗੱਲਾਂ ਜਿੰਨੀਆਂ ਮਰਜ਼ੀ ਕਰ ਲਓ, ਪਰ ਇਹ ਨਹੀਂ ਕਰਨ। ਸੋ ਗੁਰਮੁਖੋ, ਇਸ ਜਾਲ ਨੂੰ ਕੱਟੀਏ। ਗੁਰਮੁਖਾਂ ਦੇ ਨਾਲ ਪਿਛਲੇ 10-15 ਦਿਨ ਪਹਿਲਾਂ ਆਪ ਜੀ ਦੇ ਇੱਥੇ ਸਥਾਨ ਤੇ ਦਰਸ਼ਨ ਹੋਏ ਸੀ, ਤਾਂ ਗੁਰਮੁਖਾਂ ਨੇ, ਪ੍ਰਬੰਧਕ ਕਮੇਟੀ ਨੇ ਬੇਨਤੀ ਕੀਤੀ ਸੀ ਕਿ ਆਪ ਜੀ ਇੱਕ ਖੁੱਲ੍ਹਾ ਸਮਾਂ ਹੋਰ ਦਿਓ, ਵੀ ਬਹੁਤ ਆਨੰਦ ਆਇਆ ਸਾਨੂੰ ਸਿਮਰਨ ਅਭਿਆਸ, ਕਥ ਦੀ ਵਿਚਾਰ, ਅਨਹਦ ਬਾਣੀ ਪ੍ਰੈਕਟੀਕਲ ਦੀ ਵਿਚਾਰ ਹੋਈ। ਜਿਹੜੀ ਇਹ ਕਥਾ ਆਪਾਂ ਕਰੀ ਆ ਨਾ ਗੁਰਮੁਖੋ, ਇਹਨੂੰ ਗੁਰਬਾਣੀ ਵਿੱਚ ਨਿਰਗੁਣ ਦੀ ਕਥਾ ਕਹਿੰਦੇ ਆ, ਜਿਹਦੇ ਵਿੱਚ ਕੇਵਲ ਨਾਮ ਸੱਚ ਅਨਹਦ ਗੁਰਬਾਣੀ ਦੀ ਸਭ ਤੇ ਉੱਤਮ ਹਰ ਕੀ ਕਥਾ ਦੀ ਗੱਲ ਕੀਤੀ ਜਾਂਦੀ ਹੈ। ਨਿਰਗੁਣ ਕਥਾ ਕਥਾ ਹੈ ਹਰ ਕੀ। ਤੇ ਆਪਾਂ ਨੂੰ ਹੁਕਮ ਵੀ ਇਹੀ ਹੈ, ਸਤ ਸੰਗਤ ਕੈਸੀ ਜਾਣੀਐ ਜਿੱਥੇ ਏਕੋ ਨਾਮ। ਤਾਂ ਅੱਜ ਆਪ ਜੀ ਦੇ ਫਿਰ ਦਰਸ਼ਨ ਹੋਏ ਨੇ ਸਾਰੇ ਗੁਰਮੁਖ ਪਿਆਰਿਆਂ ਦੇ, ਨਾਮ ਅਭਿਆਸ ਦੀਆਂ ਗੱਲਾਂ ਵਿਚਾਰਾਂ ਹੋਈਆਂ ਨੇ, ਗੁਰਮੰਤਰ ਜਪਣ ਦੇ ਤਰੀਕੇ ਤੇ ਵਿਚਾਰ ਹੋਈ ਹੈ, ਅਨਹਦ ਬਾਣੀ ਅੰਮ੍ਰਿਤ ਰਸ ਕਿਵੇਂ ਪ੍ਰਗਟ ਹੁੰਦਾ, ਦਸਵਾਂ ਘਰ ਕੀ ਹੈ, ਕਿਵੇਂ ਸਾਡਾ ਸੂਖਮ ਮਨ ਦੇਹੀ ਤੋਂ ਵਿਦੇਹ ਹੁੰਦਾ ਹੈ, ਕਿਵੇਂ ਸਵਾਸਾਂ ਦਾ ਧਨ ਖਤਮ ਕਰਕੇ ਅਸੀਂ ਆਪਦੇ ਘਰ ਜਾਣਾ ਹੈ ਔਰ ਉਸ ਨਿੱਜ ਘਰ ਮਹਿਲ ਦੇ ਵਿੱਚ ਅਸੀਂ ਜਾ ਕੇ ਮਿਲਾਪ ਕਰਨਾ ਹੈ ਮਾਲਕ ਨਾਲ। ਸੋ ਆਓ ਨੇਤਰ ਬੰਦ ਕਰਕੇ 1-2 ਮਿੰਟ ਸ਼ਬਦ ਦਾ ਅਭਿਆਸ, ਉਪਰੰਤ ਸਮਾਪਤੀ, ਕਿਉਂਕਿ ਦਿੱਤਾ ਹੋਇਆ ਸਮਾਂ ਹੁਣ ਸਮਾਪਤ ਹੋਣ ਜਾ ਰਿਹਾ। ਆਓ ਨੇਤਰ ਬੰਦ ਕਰਕੇ 1-2 ਮਿੰਟ ਵਾਹਿਗੁਰੂ ਗੁਰਮੰਤਰ ਦੀ ਫਿਰ ਆਵਾਜ਼ ਦੇ ਲਈਏ, ਉਸ ਨਿਰੰਕਾਰ ਦੇ ਜਾਪ ਨੂੰ ਜਪੀਏ ਜਿਸ ਨੂੰ ਸਾਨੂੰ ਇੱਥੋਂ ਪੰਜਾਂ ਦੀ ਬੰਦੀ ਤੋਂ ਮੁਕਤ ਕਰਾਉਣਾ ਹੈ। ਆਓ ਅੱਖਾਂ ਬੰਦ ਕਰਕੇ ਨੱਕ ਅਤੇ ਕੰਨ ਤੋਂ ਮਾਇਆ ਨੂੰ ਉਤਾਰ ਕੇ ਬੜੀ ਇਕਾਗਰਤਾ ਦੇ ਨਾਲ ਨਾਮ ਦਾ ਅਭਿਆਸ ਕਰੋ ਜੀ। ਵਾਹਿਗੁਰੂ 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 ਵਾਹਿਗੁਰੂ। ਵਾਹਿਗੁਰੂ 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 ਵਾਹਿਗੁਰੂ।
ਗੁਰੂ ਵਾਹਿਗੁਰੂ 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 ਗੁਰੂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਆਪ ਸਾਰੀ ਗੁਰਮੁਖ ਪਿਆਰੀ ਸਾਧ ਸੰਗਤ ਦਾ ਬਹੁਤ ਧੰਨਵਾਦ। ਇਸੇ ਤਰ੍ਹਾਂ ਇਹ ਨਾਮ ਜਪਣ ਦਾ, ਅਕੱਥ ਦੀ ਕਹਾਣੀ ਦਾ ਉਪਰਾਲਾ ਆਨਲਾਈਨ ਵੀ ਕੀਤਾ ਜਾਂਦਾ ਹੈ। ਟੈਲੀਗ੍ਰਾਮ ਨਾਮ ਦੀ ਐਪ ਹੈ, ਜਿਹਦੇ ਤੇ 1 ਘੰਟਾ ਸਵੇਰੇ 5 ਤੋਂ 6, 1 ਸਵਾ ਘੰਟਾ ਸ਼ਾਮ ਨੂੰ 7 ਤੋਂ 8:15 ਡੇਲੀ ਵਾਹਿਗੁਰੂ ਗੁਰਮੰਤਰ ਦਾ ਜਾਪ, ਅਕੱਥ ਦੀ ਕਹਾਣੀ ਕੀਤੀ ਜਾਂਦੀ ਹੈ। ਟੈਲੀਗ੍ਰਾਮ ਐਪ 'ਚ PMKC Tohana channel ਹੈ। ਉਵੇਂ ਵੀ YouTube, Facebook 'ਤੇ ਆਪ ਜੀ PMKC Tohana search ਕਰਕੇ ਲਾਹਾ ਲੈ ਸਕਦੇ ਹੋ। ਗੁਰਦੁਆਰਾ ਸਾਹਿਬ ਜੀ ਦੀ ਪ੍ਰਬੰਧਕ ਕਮੇਟੀ ਦਾ, ਪ੍ਰਧਾਨ ਸਾਹਿਬ ਜੀ ਦਾ, ਗ੍ਰੰਥੀ ਸਿੰਘ ਸਾਹਿਬਾਨ ਜੀ ਦਾ, ਕੀਰਤਨੀ ਜਥਿਆਂ ਦਾ, ਕਾਰ ਸੇਵਾ ਵਾਲੇ ਮਹਾਂਪੁਰਖਾਂ ਦਾ, ਆਪ ਸਾਰੇ ਗੁਰਮੁਖ ਪਿਆਰਿਆਂ ਦਾ ਬਹੁਤ ਬਹੁਤ ਧੰਨਵਾਦ ਹੈ, ਜੋ ਆਪ ਜੀ ਨੇ ਸਾਰਿਆਂ ਨੇ ਰਲ ਮਿਲ ਕੇ ਇਹ ਨਾਮ ਜਪ ਦੇ ਕੁੰਭ ਦਾ ਲਾਹਾ ਆਪ ਜੀ ਨੇ ਇਹ ਸੇਵਾ ਬਖਸ਼ਿਸ਼ ਕੀਤੀ। ਸੋ।